ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਆਪਾਂ ਪਹੁੰਚੇ ਸੀਗੇ ਜੀ ਮੋਗੇ ਕਰਨੈਲ ਟਰੈਕਟਰ ਸੇਲਜ਼ ਵਾਲਿਆਂ ਦੇ। ਸਭ ਤੋਂ ਪਹਿਲਾਂ ਨੰਬਰ ਨੋਟ ਕਰੋ ਜੀ, 9814114511। ਇਹ ਬਾਈ ਹੁਣਾਂ ਦਾ ਨੰਬਰ ਹੈ ਜੀ। ਕਰਨੈਲ ਟਰੈਕਟਰ ਸੇਲਜ਼ ਸੇਲ ਪਰਚੇਜ਼ ਦਾ ਕੰਮ ਕਰਦੇ ਨੇ ਬਾਈ ਹੁਣੀ। ਨਵੇਂ ਪੁਰਾਣੇ ਦੋਨੋਂ ਤਰ੍ਹਾਂ ਦੇ ਟਰੈਕਟਰ ਹੁੰਦੇ ਨੇ। ਕੰਡੀਸ਼ਨ ਬਹੁਤ ਸੋਹਣੀ ਆ। ਟਰੈਕਟਰ ਬਹੁਤ ਜ਼ਿਆਦਾ ਖੜੇ ਆ ਬਾਈ ਹੁਣਾਂ ਕੋਲੇ, ਕਰ ਲਓ ਚੈੱਕ। 4x4 ਵੀ ਖੜੇ ਨੇ, ਇੱਕ ਲਾਈਨ ਮੂਹਰੇ ਆ, ਇੱਕ ਪਿੱਛੇ ਆ ਤੇ ਇੱਧਰ ਖੜੇ ਨੇ ਟਰੈਕਟਰ। ਇੱਧਰ ਚੈੱਕ ਕਰ ਸਕਦੇ ਹੋ ਤੁਸੀਂ। ਸਭ ਤੋਂ ਪਹਿਲਾਂ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਹਰੇਕ ਕਿਸਾਨ ਭਰਾ ਤੱਕ ਵੀਡੀਓ ਪਹੁੰਚ ਸਕੇ। ਸੋ ਆਜੋ ਤੁਹਾਨੂੰ ਦਿਖਾਉਣੇ ਆ ਕਿ ਕਿਹੜੇ ਕਿਹੜੇ ਟਰੈਕਟਰ ਖੜੇ ਨੇ, ਕੀ ਕੀ ਕੰਡੀਸ਼ਨ ਆ ਤੇ ਕੀ ਕੀ ਰੇਟ ਆ ਜੀ ਟਰੈਕਟਰਾਂ ਦੇ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਦਵਾਂਗੇ ਤੁਹਾਨੂੰ ਸਾਰੀ ਜਾਣਕਾਰੀ। ਸਭ ਤੋਂ ਪਹਿਲਾਂ ਜੀ ਆਜੋ, ਆਪਣਾ ਮੈਸੀ ਖੜਾ ਜੀ 241 DI, J series ਦਾ ਟਰੈਕਟਰ ਆ ਜੀ। ਕੰਡੀਸ਼ਨ ਬਹੁਤ ਚੰਗੀ ਪਈ ਆ, ਕਰ ਲਓ ਚੈੱਕ। ਓਰੀਜਨਲ ਪੇਂਟ ਆ ਜੀ। ਟਰੈਕਟਰ ਦੇ ਜਿਹੜੇ ਟਾਇਰ ਨੇ ਜੀ, ਉਹ ਆਪਣੇ ਤਕਰੀਬਨ ਹੈਗੇ ਨੇ 70 ਤੋਂ 75%। ਛਤਰੀ ਨਵੀਂ ਲੱਗੀ ਹੋਈ ਆ, ਸੀਟ ਵੀ ਨਵੀਂ ਲੱਗੀ ਹੋਈ ਹੈ ਜੀ। ਡਬਲ ਕਲੱਚ ਟਰੈਕਟਰ ਆ ਜੀ, ਹਾਈ ਲਿਫਟ ਹੈ ਜੀ। 2009 ਮਾਡਲ ਆ, 3 ਲੱਖ ਤੇ 10,000 ਰੁਪਏ ਟਰੈਕਟਰ ਦਾ ਰੇਟ ਆ, ਕਰ ਲਓ ਚੈੱਕ। ਸੋ ਅੱਗੇ ਖੜਾ ਜੀ ਅਰਜਨ ਅਲਟਰਾ 605 DI, ਲੂਬੀ ਟੈਕ ਟਰੈਕਟਰ ਆ ਜੀ, ਚੈੱਕ ਕਰੋ। ਓਰੀਜਨਲ ਪੇਂਟ ਆ, ਕੰਡੀਸ਼ਨ ਬਹੁਤ ਸੋਹਣੀ ਪਈ ਆ, ਹੈਵੀ ਬੰਪਰ ਲੱਗਿਆ ਹੋਇਆ ਪੂਰਾ। 10 ਮਾਡਲ ਆ, 3 ਲੱਖ ਤੇ 80,000 ਰੁਪਏ ਟਰੈਕਟਰ ਦਾ ਰੇਟ ਆ। ਡਬਲ ਕਲੱਚ ਟਰੈਕਟਰ ਆ ਜੀ, ਕੋਈ ਟੱਚਿੰਗ ਨਹੀਂ ਹੈ, ਕੋਈ ਲੀਕੇਜ ਨਹੀਂ ਹੈ। ਟਰੈਕਟਰ ਦੇ ਜਿਹੜੇ ਟਾਇਰ ਨੇ ਜੀ, 80 ਤੋਂ 90% ਪਏ ਨੇ, ਮਗਰਲੇ ਤੇ ਮੂਹਰਲੇ ਦੋਨੋਂ। ਸੋ ਅੱਗੇ ਫੇਰ ਖੜਾ ਜੀ ਅਰਜਨ ਅਲਟਰਾ 605 DI, condition ਇਹਦੀ ਵੀ ਬਹੁਤ ਚੰਗੀ ਹੈ ਜੀ। PLF engine ਆ ਜੀ, ਹੈਵੀ ਬੰਪਰ ਆ ਜੀ, ਪੰਜਾਬ ਨੰਬਰ ਆ ਲੋਕਲ। 14 ਮਾਡਲ ਆ, 5 ਲੱਖ, ਪੂਰਾ 5 ਲੱਖ ਰੁਪਏ ਟਰੈਕਟਰ ਦਾ ਰੇਟ ਆ ਜੀ। ਕੰਡੀਸ਼ਨ ਚੰਗੀ ਪਈ ਆ, ਚੈੱਕ ਕਰ ਸਕਦੇ। ਫਾਈਬਰ ਦੀ ਛਤਰੀ ਲੱਗੀ ਹੋਈ ਆ, ਡਬਲ ਕਲੱਚ ਆ ਜੀ, ਕਰ ਲਓ ਚੈੱਕ। ਸੋ ਅੱਗੇ ਫੇਰ ਖੜਾ ਜੀ ਅਰਜਨ ਨੋਵੋ DX deluxe, ਡੀਜੀ ਸੈਂਸ ਮਹਿੰਦਰਾ 605 DI, original paint ਆ ਜੀ, ਕੰਡੀਸ਼ਨ ਬਹੁਤ ਚੰਗੀ ਪਈ ਆ। ਟਾਇਰ ਟਰੈਕਟਰ ਦੇ ਤਕਰੀਬਨ ਹੈਗੇ ਨੇ 75 ਤੋਂ 80%, ਮੂਹਰਲੇ ਨਵੇਂ ਨੇ ਜੀ। ਸ਼ਕਤੀ ਲਾਈਫ ਦੇ ਟਾਇਰ ਨੇ ਮੂਹਰਲੇ, ਰਿਮ ਰੁਮ ਪੂਰੇ ਵਧੀਆ ਪਏ, ਮਗਰਾੜ ਕੋਈ ਜੰਗਿਆ ਨਹੀਂ ਹੈ। ਪੰਜਾਬ ਨੰਬਰ ਆ ਜੀ, 19 ਮਾਡਲ ਆ, 5 ਲੱਖ ਤੇ 85,000 ਰੁਪਏ ਟਰੈਕਟਰ ਦਾ ਰੇਟ ਆ ਜੀ, ਕਰ ਲਓ ਚੈੱਕ।
ਫਾਈਬਰ ਦੀ ਛਤਰੀ ਲੱਗੀ ਹੋਈ ਹੈ, LED ਲਾਈਟਾਂ ਲਾਈਆਂ ਹੋਈਆਂ ਨੇ। ਸੋ ਅੱਗੇ ਫੇਰ ਖੜਾ ਜੀ ਮਹਿੰਦਰਾ ਅਰਜਨ ਨੋਵੋ 605 DI, condition ਇਹਦੀ ਵੀ ਸੇਮ ਹੀ ਆ, ਕਰ ਲਓ ਚੈੱਕ। ਫਾਈਬਰ ਦੀ ਛਤਰੀ ਲੱਗੀ ਹੋਈ ਹੈ, LED light ਲਾਈ ਹੋਈ ਹੈ ਛਤਰੀ ਤੇ, ਹੈਵੀ ਬੰਪਰ ਆ ਪੂਰਾ ਜੀ। 18 ਮਾਡਲ ਆ ਜੀ, 5,85,000 ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਚੈੱਕ ਕਰ ਸਕਦੇ ਹੋ, ਟਾਇਰ ਚੈੱਕ ਕਰ ਲਓ, ਬਹੁਤ ਸੋਹਣੀ ਹਾਲਤ ਦੇ ਟਰੈਕਟਰ ਹੁੰਦੇ ਨੇ। ਆ ਕਰ ਲਓ ਚੈੱਕ, ਰੈਮ ਰੂਮ ਪੂਰੇ ਸਾਫ ਪਏ ਨੇ ਜੀ, ਡਬਲ ਕਲੱਚ ਆ ਜੀ, ਬਹੁਤ ਸੋਹਣੀ ਹਾਲਤ ਦਾ ਟਰੈਕਟਰ। ਅੱਗੇ ਫੇਰ ਖੜਾ ਜੀ ਮਹਿੰਦਰਾ 555 DI power plus, 57 HP ਹੈ ਟਰੈਕਟਰ, ਹੈਵੀ ਬੰਪਰ ਲੱਗਿਆ, ਪੰਜਾਬ ਨੰਬਰ ਆ, ਓਰੀਜਨਲ ਪੇਂਟ ਆ ਜੀ। 75 ਤੋਂ 80% ਟਰੈਕਟਰ ਦੇ ਟਾਇਰ ਨੇ ਮਗਰਲੇ ਤੇ ਮੂਹਰਲੇ ਦੋਨੋਂ, ਛਤਰੀ ਨਵੀਂ ਲੱਗੀ ਹੋਈ ਆ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਓਰੀਜਨਲ ਪੇਂਟ ਆ ਜੀ। 15 ਮਾਡਲ ਆ ਦੋਸਤੋ। ਰੇਟ ਥੋੜਾ ਜਿਹਾ ਮਿਟਿਆ ਹੋਇਆ ਇੱਥੋਂ, ਕਰ ਲਓ ਚੈੱਕ। ਬਾਕੀ ਕਿਸੇ ਨੇ ਖਰੀਦਣਾ, ਬਾਈ ਹੁਣਾਂ ਦਾ ਨੰਬਰ ਤੁਹਾਨੂੰ ਦੱਸਦੇ ਹੁੰਦੇ ਅੱਗੇ ਵੀ ਵੀਡੀਓ ਦੇ ਵਿੱਚ, 9814114511, ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਸੋ ਅੱਗੇ ਫੇਰ ਖੜਾ ਜੀ ਮੈਸੀ 5245, ਕਰੋ ਚੈੱਕ ਟਰੈਕਟਰ, ਹਾਈ ਲਿਫਟ ਟਰੈਕਟਰ ਆ ਜੀ ਇਹ। ਕੰਡੀਸ਼ਨ ਬਹੁਤ ਚੰਗੀ ਪਈ ਆ। ਟਰੈਕਟਰ ਦੇ ਟਾਇਰ ਨੇ ਤਕਰੀਬਨ ਆਪਣੇ 80-85%, ਨਵੀਂ ਛਤਰੀ ਲੱਗੀ ਹੋਈ ਆ, ਨਵੀਂ ਸ਼ੀਟ ਆ ਜੀ। 8 ਮਾਡਲ ਆ ਜੀ, 3 ਲੱਖ ਪੂਰਾ ਰੇਟ ਆ ਜੀ ਇਹਦਾ। ਵੇਟ ਲੱਗੇ ਹੋਏ ਆ ਬੰਪਰ ਤੇ, ਸੋਹਣੀ ਕੰਡੀਸ਼ਨ ਦਾ ਟਰੈਕਟਰ ਜੀ, ਕਰ ਲਓ ਚੈੱਕ। ਸੋ ਅੱਗੇ ਖੜਾ ਜੀ ਮਹਿੰਦਰਾ 265 DI high tech, direct injection, ਕਰੋ ਚੈੱਕ। ਬਹੁਤ ਸੋਹਣੀ ਹਾਲਤ ਦਾ ਟਰੈਕਟਰ ਇਹ ਵੀ, ਸੋਹਣੀ ਕੰਡੀਸ਼ਨ ਪਈ ਹੈ ਟਰੈਕਟਰ ਦੀ। ਟਾਇਰ ਨੇ ਜਿਹੜੇ ਆਪਣੇ ਤਕਰੀਬਨ 50-55% ਨੇ ਮੂਹਰਲੇ ਤੇ ਮਗਰਲੇ ਹੈਗੇ ਨੇ ਆਪਣੇ 70 ਤੋਂ 75%। ਤਿੰਨ ਮਾਡਲ ਆ ਜੀ, 2,25,000 ਰੁਪਏ ਟਰੈਕਟਰ ਦਾ ਰੇਟ ਆ, ਡਬਲ ਕਲੱਚ ਆ। ਸੋ ਅੱਗੇ ਫੇਰ ਖੜਾ ਜੀ ਮੈਸੀ 241 DI, condition ਇਹਦੀ ਵੀ ਚੰਗੀ ਪਈ ਆ, ਹਾਈ ਲਿਫਟ ਟਰੈਕਟਰ ਆ, ਡਬਲ ਕਲੱਚ ਟਰੈਕਟਰ ਆ ਜੀ ਇਹ। ਛਤਰੀ ਨਵੀਂ ਲੱਗੀ ਹੋਈ ਆ, ਸ਼ੀਟ ਨਵੀਂ ਲੱਗੀ ਹੋਈ ਆ। ਟਰੈਕਟਰ ਦੇ ਜਿਹੜੇ ਟਾਇਰ ਨੇ ਜੀ 80-85% ਨੇ। 2013 ਮਾਡਲ ਆ ਦੋਸਤੋ, 3,70,000 ਰੁਪਏ ਟਰੈਕਟਰ ਦਾ ਰੇਟ ਆ। ਸੋ ਆਹ ਟਰੈਕਟਰਾਂ ਬਾਰੇ ਤਾਂ ਹਰ ਵਾਰੀ ਤੁਹਾਨੂੰ ਦੱਸਦੇ ਹੀ ਹੁੰਦੇ ਆ। ਇਹ 4x4 ਖੜੇ ਨੇ ਇੱਧਰ, ਕੰਡੀਸ਼ਨ ਬਹੁਤ ਚੰਗੀ ਦੇ ਨੇ। ਮਹਿੰਦਰਾ ਨੋਵੋ 755 DI 4x4 ਆ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਆ। PB 65 BC 4661 Punjab number ਆ, ਵੇਟ ਲੱਗਿਆ ਹੋਇਆ। 2022 ਮਾਡਲ ਆ ਜੀ, 10,65,000 ਰੁਪਏ ਟਰੈਕਟਰ ਦਾ ਰੇਟ ਆ। ਕਰੋ ਚੈੱਕ, ਟਾਇਰ ਚੈੱਕ ਕਰ ਲਓ। ਲਓ ਜੀ, ਕਈ ਬਾਈ ਜੀ ਕਹਿ ਦਿੰਦੇ ਨੇ ਕਿ ਰੇਟ ਜ਼ਿਆਦਾ ਨੇ ਇਹਨਾਂ ਦੇ।
ਬਾਕੀ ਕੰਡੀਸ਼ਨ ਟਰੈਕਟਰਾਂ ਦੀ ਬਾਈ ਹੁਣਾਂ ਦੀ ਬਿਲਕੁਲ ਨਵਿਆਂ ਦੀ ਹੁੰਦੀ ਆ। ਬਾਕੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸ ਰਹੇ ਆ ਤੇ ਲਾਈਵ ਦੇਖੋਗੇ ਤਾਂ ਤੁਹਾਡੀ ਭੁੱਖ ਲਹਿਣੀ ਹੈ ਦੇਖ ਕੇ ਟਰੈਕਟਰ। ਬਾਕੀ ਨੰਬਰ ਦਿੱਤਾ ਹੁੰਦਾ ਬਾਈ ਹੁਣਾਂ ਦਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਵਿਜ਼ਿਟ ਕਰਕੇ ਫਿਰ ਬੰਦਾ ਹੋਰ ਵੀ ਰੇਟ ਘਟਾ ਵਧਾ ਲੈਂਦਾ ਵਾ। ਜੋ ਵੀ ਵਾਧਾ ਘਾਟਾ ਹੋਣਾ ਨਾ, ਉਹ ਮੌਕੇ ਤੇ ਫਿਰ ਗੱਲ ਕਰਕੇ ਹੋ ਜਾਂਦਾ ਵਾ। ਕਾਗਜ਼ ਪੱਤਰ ਦੀ ਗਾਰੰਟੀ ਹੁੰਦੀ ਆ, ਲੋਨ ਵੀ ਕਰਵਾ ਦਿੰਦੇ ਆ ਬਾਈ ਹੁਣੀ। ਕਰਤਾਰ ਖੜਾ ਜੀ ਅੱਗੇ, ਡਬਲ ਗਲੋਬ ਟਰੈਕ 4x4, condition ਬਹੁਤ ਚੰਗੀ ਪਈ ਆ, ਕਰੋ ਚੈੱਕ। ਵੇਟ ਲੱਗਿਆ ਹੋਇਆ, ਲੋਕਲ ਨੰਬਰ ਆ, ਸੌਰੀ, ਪੰਜਾਬ ਨੰਬਰ ਆ। 2023 ਮਾਡਲ ਆ ਜੀ, 8 ਲੱਖ ਤੇ 90,000 ਰੁਪਏ ਟਰੈਕਟਰ ਦਾ ਰੇਟ ਆ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਕਰ ਲਓ ਚੈੱਕ। ਬਾਈ ਹੋਣੀ ਲੋਨ ਵੀ ਕਰਵਾ ਦਿੰਦੇ ਆ, ਜੇ ਕਿਸੇ ਨੇ ਲੋਨ ਕਰਵਾਉਣਾ ਵਾ, 100% ਕਰਵਾ ਦਿੰਦੇ ਆ ਅਗਲੇ ਦਾ ਟਰੈਕ ਦੇਖ ਕੇ। ਅੱਗੇ ਖੜਾ ਜੀ ਸੋਨਾਲੀਕਾ, 4D air cooling ਹੈ ਜੀ ਟਰੈਕਟਰ ਇਹ, ਪਾਵਰ ਸਟੀਅਰਿੰਗ ਆ ਜੀ ਇਹਦਾ, ਟਾਈਗਰ DI 60। Condition ਬਹੁਤ ਚੰਗੀ ਪਈ ਆ, ਟਾਇਰ ਨਵੇਂ ਪਏ ਨੇ, ਟਰੈਕਟਰ ਬਿਲਕੁਲ ਹੀ ਨਵਾਂ ਪਿਆ ਜੀ, ਕਰ ਲਓ ਚੈੱਕ। ਵੇਟ ਲੱਗਿਆ ਹੋਇਆ, ਓਰੀਜਨਲ ਪੇਂਟ ਆ, 22 ਮਾਡਲ ਆ ਜੀ, 8 ਲੱਖ ਤੇ 40,000 ਰੁਪਏ ਟਰੈਕਟਰ ਦਾ ਰੇਟ ਆ, ਕਰੋ ਚੈੱਕ। ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ ਬਾਈ ਹੁਣਾਂ ਕੋਲੇ। ਆਹ ਮਾਰ ਲਓ ਨਿਗਾਹ, ਇੱਕ ਲੇਅਰ ਇੱਧਰ ਖੜੀ ਹੈ ਜੀ, ਇੱਕ ਲੇਅਰ ਆ ਖੜੀ ਆ ਤੇ ਇੱਕ ਇੱਧਰੋਂ ਪਿੱਛੇ ਖੜੀ ਆ ਬਰਾਂਡੇ ਦੇ ਵਿੱਚ। ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ ਬਾਈ ਹੁਣਾਂ ਦਾ, ਪੂਰੇ ਤਕੜੇ ਲੈਵਲ ਤੇ ਕੰਮ ਆ ਜੀ ਇਹਨਾਂ ਦਾ। ਸੋ ਆਜੋ ਅੱਗੇ ਜੌਂਡੀਅਰ ਦਿਖਾ ਦਿੰਦੇ ਆ ਜੀ। ਜੌਂਡੀਅਰ ਖੜਾ 2013 ਮਾਡਲ, 4 ਲੱਖ ਤੇ 45,000 ਰੁਪਏ ਟਰੈਕਟਰ ਦਾ ਰੇਟ ਆ ਜੀ। ਕੰਡੀਸ਼ਨ ਚੈੱਕ ਕਰੋ, ਲਓ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਟਾਇਰ ਕਰੋ ਚੈੱਕ। ਲਓ ਜੀ, ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦੇ ਹੁੰਦੇ ਆ ਬਾਈ ਹੁਣਾਂ ਕੋਲੇ। ਅੱਗੇ ਫੇਰ ਜੌਂਡੀਅਰ ਖੜਾ ਜੀ 54.5, 19 ਮਾਡਲ, 7 ਲੱਖ ਤੇ 65,000 ਰੁਪਏ ਟਰੈਕਟਰ ਦਾ ਰੇਟ ਆ, ਪੰਜਾਬ ਨੰਬਰ ਆ। ਟਾਇਰ ਟੂਰ ਮਗਰ ਤਕਰੀਬਨ ਪਏ ਨੇ ਆਪਣੇ 85 ਤੋਂ 90%, ਮੂਹਰਲੇ ਹੈਗੇ ਨੇ 70-75%। ਫਾਈਬਰ ਦੀ ਛਤਰੀ ਲੱਗੀ ਹੋਈ ਆ। ਅੱਗੇ ਸਵਰਾਜ ਖੜਾ ਜੀ 963 FE, 2018 model ਆ, 6 ਲੱਖ ਤੇ 30,000 ਰੁਪਏ ਟਰੈਕਟਰ ਦਾ ਰੇਟ ਆ ਜੀ, ਕਰੋ ਚੈੱਕ। ਤੋਂ ਅੱਗੇ ਨਿਊ ਹਾਲੈਂਡ ਖੜਾ ਜੀ 3630 ਸੁਪਰ ਪਲੱਸ, 2023 ਮਾਡਲ ਆ ਜੀ, 7 ਲੱਖ ਤੇ 30,000 ਰੁਪਏ ਟਰੈਕਟਰ ਦਾ ਰੇਟ ਆ। ਬਾਕੀ ਦੀ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ। ਅੱਗੇ ਖੜਾ ਜੀ ਪ੍ਰੀਤ ਸੁਪਰ 6049, ਬਹੁਤ ਸੋਹਣਾ ਟਰੈਕਟਰ ਆ ਜੀ, ਕੰਡੀਸ਼ਨ ਬਹੁਤ ਚੰਗੀ ਪਈ ਆ, ਫਾਈਬਰ ਦੀ ਛਤਰੀ ਲੱਗੀ ਹੋਈ ਆ, ਓਰੀਜਨਲ ਪੇਂਟ ਪਿਆ ਜੀ, ਕੋਈ ਟੱਚਿੰਗ ਨਹੀਂ ਹੈ। 5 ਲੱਖ ਤੇ 50,000 ਰੁਪਏ ਟਰੈਕਟਰ ਦਾ ਰੇਟ ਆ ਜੀ, 23 ਮਾਡਲ ਆ ਇਹ, ਕਰ ਲਓ ਚੈੱਕ। ਅੱਗੇ ਫੇਰ ਖੜਾ ਜੀ ਅਰਜਨ ਨੋਵੋ 605 DI, tractor ਦੀ ਹਾਲਤ ਇਹਦੀ ਵੀ ਚੰਗੀ ਪਈ ਆ ਜੀ, ਕਰ ਲਓ ਚੈੱਕ। ਸੋਹਣੀ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ ਬਾਈ ਹੁਣਾਂ ਕੋਲ ਜੀ, ਆ ਕਰ ਸਕਦੇ ਹੋ ਚੈੱਕ ਤੁਸੀਂ। ਅੱਗੇ ਨਿਊ ਹਾਲੈਂਡ ਖੜਾ ਜੀ 5620, ਪੂਰਾ ਸੋਹਣਾ ਟਰੈਕਟਰ ਬਣਾਇਆ ਹੋਇਆ ਜੀ, ਫਾਈਬਰ ਦੀ ਛਤਰੀ ਆ, ਬੂਫਰ ਲੱਗੇ ਹੋਏ ਨੇ, ਆ ਕਰੋ ਚੈੱਕ।
LED ਲੱਗੀ ਹੋਈ ਹੈ ਜੀ, ਸੋਫਾ ਸੀਟ ਲਾਈ ਹੋਈ ਹੈ ਬਾਈ ਹੁਣਾਂ ਦੀ, ਸਾਈਡਾਂ ਤੇ ਸਪੋਰਟਾਂ ਨੇ ਜੀ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ ਜੀ, ਵੇਟ ਲੱਗਿਆ ਹੋਇਆ ਜੀ। 21 ਮਾਡਲ ਆ ਦੋਸਤੋ, 11 ਲੱਖ ਤੇ 20 ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਲੋਕਲ ਮੋਗੇ ਦਾ ਨੰਬਰ ਆ PB 29 AD 7123। ਬਾਕੀ ਰੇਟ ਦੀ ਵਾਧ ਘਾਟ ਹੋ ਜੂ ਮੌਕੇ ਤੇ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਕਿਸਾਨ ਭਰਾ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਆਜੋ, ਇੱਕ ਹੋਰ ਲੇਅਰ ਖੜੀ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਕਰੋ ਚੈੱਕ। ਬਹੁਤ ਜ਼ਿਆਦਾ ਟਰੈਕਟਰ ਹੁੰਦੇ ਆ ਬਾਈ ਹੁਣਾਂ ਕੋਲ। ਹੁਣ ਜੇ ਕੰਮ ਅਗਲੇ ਦਾ ਵਧੀਆ ਲੈਵਲ ਦਾ ਤਾਂ ਤਾਂ ਹੀ ਇੰਨੀ ਕੁਆਂਟੀਟੀ ਲਿਆਉਂਦੇ ਆ ਨਾ। ਆਹ ਕਰੋ ਚੈੱਕ, ਇੱਕ ਲੇਅਰ ਤਾਂ ਆਹ ਖੜੀ ਆ। ਬਹੁਤ ਸੋਹਣੇ ਟਰੈਕਟਰ ਹੁੰਦੇ ਆ ਜੀ ਬਾਈ ਹੁਣਾਂ ਕੋਲ, ਨਵੇਂ ਪੁਰਾਣੇ ਦੋਨੋਂ ਤਰ੍ਹਾਂ ਦੀ ਕੰਡੀਸ਼ਨ ਦੇ ਹੁੰਦੇ ਨੇ। ਕਿਸੇ ਵੀ ਮੇਰੇ ਵੀਰ ਨੇ ਖਰੀਦਣਾ ਟਰੈਕਟਰ, ਇੱਕ ਵਾਰੀ ਮੋਗੇ ਜ਼ਰੂਰ ਵਿਜ਼ਿਟ ਕਰੇ। ਬੁੱਘੀਪੁਰਾ ਚੌਂਕ ਦੇ ਵਿੱਚ ਦਫ਼ਤਰ ਆ ਜੀ ਇਹਨਾਂ ਦਾ। ਇੱਥੇ ਦੋ ਤਿੰਨ ਟਰੈਕਟਰਾਂ ਵਾਲਿਆਂ ਦੇ ਦਫ਼ਤਰ ਨੇ, ਉੱਥੋਂ ਤੁਸੀਂ ਪੁੱਛ ਕੇ ਆ ਸਕਦੇ ਹੋ ਕਰਨੈਲ ਟਰੈਕਟਰ ਸੇਲਜ਼ ਵਾਲਿਆਂ ਦੇ। ਧੰਨਵਾਦ ਜੀ।